ਇੱਕ ਸੀਗਾ ਕਲੀਆਂ ਦਾ ਬਾਦਸ਼ਾਹ ਕੁਲਦੀਪ ਮਾਣਕ ਸਾਹਿਬ, ਤੇ ਇਹ ਭਾਈ ਹੈਗਾ ਟੱਪਿਆਂ ਦਾ ਬਾਦਸ਼ਾਹ। ਸਾਡਾ ਟੱਬਰ ਤੁਹਾਡਾ ਫੈਨ ਆ ਮਹਾਰਾਜ।
ਤੁਸੀਂ ਵੇਖਣ ਆ ਜਾਣਾ ਉਹ 26 ਨੂੰ ਫਿਲਮ ਆਪਣੀ ਆਉਣੀ lambran da laana।
ਜਾਣਾ ਦਾ ਲਾਣਾ। ਤੋ ਆਪੋ ਆਪਣੀ ਮਾਸੀ ਨੂੰ ਯਾਦ ਕਰਕੇ ਤੇ ਪੂਰਨਮਾਸੀ ਨੂੰ ਆ ਜੀਓ ਤੇ ਫਿਲਮ ਆਉਣੀ ਆ lambran da laana.
ਸਤਿ ਸ਼੍ਰੀ ਅਕਾਲ ਜੀ, ਮੈਂ babbal rai. ਪਹਿਲਾਂ ਮਾਫੀ ਚਾਹੁੰਦਾ, ਮੇਰਾ ਗਲਾ ਬਹੁਤ ਖਰਾਬ ਆ। ਤੇ ਮੇਰੇ ਨਾਲ ਸਾਡੇ ਸਾਰੇ Star Cast ਹੈ ਜੀ lambran da laana ਦੀ, ਤੇ ਜਿਹੜੇ ਹਲੇ ਸਾਡੇ ਸੀਨੀਅਰ ਜਾਂ ਤੁਹਾਡੇ ਹਰਮਨ ਪਿਆਰੇ ਆਰਟਿਸਟ ਹਲੇ ਆਏ ਨਹੀਂਗੇ, ਉਹਨਾਂ ਦੀ ਅਸੀਂ ਮਤਲਬ ਆਪਣੇ ਵੱਲੋਂ ਅਸੀਂ ਹਾਜ਼ਰੀ ਲਵਾ ਰਹੇ ਹਾਂ। ਸਾਰੇ ਜਣੇ ਆ ਜਾਣਗੇ ਸਾਰੇ। ਤੇ ਸਾਡੀ ਫਿਲਮ ਆ ਰਹੀ ਹੈ ਜੀ lambran da laana, ਅੱਜ ਅਸੀਂ ਉਹਦੇ ਪ੍ਰੀਮੀਅਰ ਲਈ ਇੱਥੇ ਇਕੱਠੇ ਹੋਏ ਹਾਂ। ਸੋ ਟ੍ਰੇਲਰ ਨੂੰ ਬਹੁਤ ਪਸੰਦ ਕਰ ਰਹੇ ਸਾਰੇ ਤੇ ਸਾਨੂੰ ਉਮੀਦ ਆ ਫਿਲਮ ਨੂੰ ਵੀ ਸਾਰੇ ਬਹੁਤ ਪਸੰਦ ਕਰਨਗੇ। ਸੋ 26 ਜਨਵਰੀ ਨੂੰ ਸਾਡੀ ਫਿਲਮ ਆਉਣੀ ਹੈ ਜੀ, ਤੇ ਛੁੱਟੀ ਦਾ ਵੀ ਦਿਨ ਆ ਤੇ ਬਹੁਤ ਪਰਿਵਾਰਕ ਫਿਲਮ ਆ। ਤੁਸੀਂ ਬਹੁਤ ਮਤਲਬ ਹਾਸਾ ਮਜ਼ਾਕ ਤੁਹਾਡੇ ਲਈ ਬਹੁਤ ਲਾਈਟ ਜਿਹੀ ਫਿਲਮ ਬਣਾਈ ਆ। ਸੋ ਤੁਸੀਂ ਆਪਣੇ ਪਰਿਵਾਰ ਨੂੰ ਲੈ ਕੇ ਆਓ ਤੇ ਜਿੱਦਾਂ ਦੀ ਵੀ ਤੁਹਾਨੂੰ ਲੱਗੇ ਫਿਲਮ ਸਾਨੂੰ ਜ਼ਰੂਰ ਦੱਸਿਓ ਨਾ ਜੀ। ਬਾਕੀ ਮੈਂ ਓਵਰ ਟੂ ਕਰਨ ਲੱਗਿਆ ਜੀ ਸਾਡੇ ਵੱਡੇ ਭਾਜੀ, ਸਾਡੇ ਸੀਨੀਅਰ ਤੇ ਤੁਹਾਡੇ ਹਰਮਨ ਪਿਆਰੇ, ਇਹ ਮੇਰੇ ਜ਼ਿਆਦਾ ਬੈਟਰ ਬੋਲ ਸਕਦੇ।
ਉਹ ਨਹੀਂ ਨਹੀਂ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਸੀਂ ਆਏ ਹੋ, ਤੁਹਾਡਾ welcome. ਲੰਬੜਾਂ ਦੀ ਲਾਣਾ ਟੀਮ ਦੀ ਸਾਰੀ Star Cast ਸੋ ਤੁਹਾਡਾ welcome ਕਰਦੀ ਆ। ਬਹੁਤ ਤੁਸੀਂ ਸਪੋਰਟ ਕਰਦੇ ਹੋ ਭਾਜੀ, ਔਰ ਇਦਾਂ ਹੀ ਹਮੇਸ਼ਾ ਕਰਦੇ ਰਹੋ, ਕਿਉਂਕਿ ਤੁਹਾਡਾ ਮੀਡੀਆ ਤੋਂ ਬਿਨਾਂ ਕੋਈ ਵੀ ਸਬਜੈਕਟ ਲੋਕਾਂ ਤੱਕ ਪਹੁੰਚਣਾ ਨਾਮੁਮਕਿਨ ਹੈ। ਸੋ ਮੈਂ ਤੁਹਾਡਾ ਧੰਨਵਾਦ ਕਰਦਾ। ਬਾਕੀ ਗੱਲ ਇਹ ਆ, ਯਾਸਰ ਭਾਜੀ, ਬੱਬਲ ਜੀ ਤੇ ਇੱਧਰ ਮਨਿੰਦਰ ਜੀ, ਮਿਸ਼ਾ ਵਾਨੋ ਜੀ ਔਰ ਮੈਡਮ ਗੁਪਤਾ ਜੀ, ਹੈਨਾ, ਤੇ ਸੰਗੀਤਾ ਗੁਪਤਾ ਜੀ, ਹੈ ਨਾ, ਉਹੀ ਨਾ? ਆਹੋ, ਮੈਂ ਕਿਹਾ ਨਹੀਂ, ਮੈਂ ਗਲਤ ਨਾ। ਅਤਰੀ ਪਾ, ਅਤਰੀ ਲੱਗੇ ਹੀ ਹੈ, ਹਰੀ ਪਾ ਕੇ ਆ ਗਿਆ ਤੂੰ, ਮੈਨੂੰ ਪਤਾ ਮੈਂ ਲਾਲ ਪਾ ਕੇ ਆਉਣੀ ਸੀ। ਸੋ ਅਸੀਂ ਤੁਹਾਡਾ ਸਾਰਿਆਂ ਦਾ ਸਤਿਕਾਰ ਕਰਦੇ ਹਾਂ ਤੇ ਇਹ ਬਹੁਤ ਵਧੀਆ। ਇੱਧਰ ਸਾਡੇ taj ਭਾਜੀ, ਫਿਲਮ ਦੇ ਡਾਇਰੈਕਟਰ ਜੁਨੇਜਾ ਜੀ, ਹਨਾ, ਤੇ ਇੱਧਰ ਬਾਈ ਹੋਣੀ, ਖਾਲਸੀ ਸਾਹਿਬ ਹੋਣੀ। ਤੇ ਬਾਕੀ ਇਹ ਜਦੋਂ ਤੁਸੀਂ ਫਿਲਮ ਦੇਖੋਗੇ ਭਾਜੀ, ਇਹ lambran da laana, ਇਹ ਜਿਹੜੇ ਪਹਿਲਾਂ ਪਰਿਵਾਰ ਹੁੰਦੇ ਇਕੱਠੇ ਹੁੰਦੇ ਸੀ, ਚਾਚੇ ਤਾਇਆਂ ਦਾ ਵੱਡਾ ਪਰਿਵਾਰ ਹੁੰਦਾ ਸੀ, ਉਦੋਂ ਕਹਿੰਦੇ ਵੀ ਯਾਰ ਉਹ ਬੋਲਿਆਂ ਦਾ ਲਾਣਾ, ਉਹ ਲੰਬੜਾਂ ਦਾ ਲਾਣਾ, ਉਹ ਚੇਲਿਆਂ ਦਾ ਲਾਣਾ, ਹਨਾ। ਤੇ lambran da laana ਇੱਕ ਬਹੁਤ ਹੀ ਵਧੀਆ ਫਿਲਮ ਬਣਾਈ ਆ, ਔਰ ਇਹਦੇ ਵਿੱਚ ਇਹ ਆ ਵੀ ਸਾਰਾ ਪਰਿਵਾਰ ਇਕੱਠਾ ਆ, ਤੇ ਜਿਹੜਾ ਸਾਡੇ ਲਾਣੇਦਾਰ ਆ ਉਹਦੀ ਪੂਰੀ ਘਰ ਦੇ ਟੱਬਰ ਨੇ ਨਾ ਮੱਤ ਮਾਰੀ ਪਈ ਆ। ਤੇ ਬਾਕੀ ਮੱਤ ਕਿੱਦਾਂ ਮਾਰਦੇ ਆ, ਕੋਈ ਕਹਿੰਦਾ ਭੂਤ ਆਉਂਦਾ, ਕੋਈ ਕਹਿੰਦਾ ਬਾਬਾ ਆਉਂਦਾ, ਇਹ ਤੁਹਾਨੂੰ ਪਤਾ ਲੱਗਣਾ ਹੁਣੇ ਹੀ ਆਪਣੇ 10-15 ਮਿੰਟ ਦੀ ਗੇਮ ਆ, ਉੱਥੇ ਤੁਹਾਨੂੰ ਸਾਰਾ ਪਤਾ ਲੱਗ ਜਾਣਾ ਵੀ ਜਾਸਰ ਨੇ ਕੀ ਕੀਤਾ ਤੇ ਆਪਣੇ ਬੱਬਲ ਨੇ ਕੀ। ਬੱਬਲ ਗਾਂਹ ਹੋ ਤਾਂ ਮਾੜੇ ਗਲਾ ਹੀ ਖਰਾਬ ਆ, ਸਰੀਰ ਤਾਂ ਓਕੇ ਆ ਨਾ।
ਨਹੀਂ, ਮੈਂ ਕਿਹਾ
ਅਗਾਂਹ ਨੂੰ ਹੋ ਮੈਂ। ਤੇ ਇਹ ਸਾਡੇ ਪਿਆਰੇ ਹੀਰੋ ਆ, ਬਾਕੀ ਚਿੰਤਾ ਕੋਈ ਨਹੀਂ ਕਰਨੀ।
ਮੈਨੂੰ ਹੈਗਾ ਕਿ
ਇੱਥੇ ਸਾਡੀ ਫਿਲਮ ਦਾ ਕੈਪਟਨ ਆ, ਡਾਇਰੈਕਟਰ, ਤੇ ਫਿਲਮ ਤੁਸੀਂ ਦੇਖ ਕੇ ਇੱਕ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਛੋਟਾ ਛੋਟਾ ਕਲਿੱਪ ਜ਼ਰੂਰ ਬਣਾ ਕੇ ਪਾ ਦਿਓ ਜੇ ਵਾਕਿਆ ਹੀ ਤੁਹਾਨੂੰ ਪਰਿਵਾਰਕ ਫਿਲਮ ਲੱਗੀ। ਔਰ ਇੱਕ ਗੱਲ ਦੀ ਮੈਂ ਗਾਰੰਟੀ ਦਿੰਦਾ ਕਿ ਤੁਸੀਂ ਇਹ ਪਰਿਵਾਰ ਦੇ ਨਾਲ ਬੈਠ ਕੇ ਫਿਲਮ ਦੇਖੀ ਜਾ ਸਕਦੀ ਆ ਔਰ ਡਬਲ ਮੀਨਿੰਗ ਨਹੀਂ ਕੋਈ ਗੱਲ ਹੋਏਗੀ, ਕੋਈ ਵੀ ਡਬਲ ਇਦਾਂ ਦਾ ਸੀਨ ਨਹੀਂ ਹੋਏਗਾ ਵੀ ਬੰਦਾ ਆਪਣੀ ਬੇਟੀ ਨਾਲ ਬੈਠਾ ਜਾਂ ਆਪਣੀ ਭਤੀਜੀ ਨਾਲ ਬੈਠ ਕੇ ਸ਼ਰਮਿੰਦਾ ਹੋਏਗਾ, ਔਰ ਸਗੋਂ ਇਹ ਮਹਿਸੂਸ ਕਰਨਗੇ ਵੀ ਵਾਕਈ ਜੇ ਫਿਲਮਾਂ ਬਣਨੀਆਂ ਚਾਹੀਦੀਆਂ ਤੇ lambran da laana ਵਰਗੀਆਂ ਬਣਨੀਆਂ ਚਾਹੀਦੀਆਂ। ਇਹ ਬਹੁਤ ਘੈਂਟ ਸਬਜੈਕਟ ਆ। ਸੋ ਮੈਂ taj ਭਾਜੀ ਨੂੰ ਬਹੁਤ ਮੁਬਾਰਕਾਂ ਦਿੰਦਾ, ਪ੍ਰੋਡਿਊਸਰ ਸਾਹਿਬਾਨ ਨੂੰ ਬਹੁਤ ਸਾਰੀਆਂ ਮੁਬਾਰਕਾਂ ਦਿੰਦਾ ਜਿਨ੍ਹਾਂ ਨੇ ਬਹੁਤ ਵਧੀਆ ਘੈਂਟ ਸਬਜੈਕਟ ਚੱਕਿਆ। ਸੋ ਬਾਕੀ ਸਾਰੇ ਕਲਾਕਾਰ ਆਪੋ ਆਪਣੇ, ਨਿਸ਼ਾ ਜੀ ਤੁਹਾਡਾ ਸਪੈਸ਼ਲੀ ਧੰਨਵਾਦ, ਕਰਮਜੀਤ ਅਨਮੋਲ ਜੀ ਇੱਥੇ ਪਹੁੰਚੇ ਨੇ, ਸਾਡੀ ਨਿੱਕੀ ਜੀ ਬੇਨਤੀ ਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸੰਜੀਦਾ ਗੁਪਤਾ ਜੀ ਇਹਦਾ ਫਿਲਮ ਦੇ ਪਾਤਰ ਨੇ, ਹਨਾ। ਤੇ ਬਾਕੀ ਜਿਹੜੇ ਨਹੀਂ ਕਲਾਕਾਰ ਆਏ ਹਨ ਉਹ ਆ ਰਹੇ ਆ, ਉਹ ਤੁਹਾਡੇ ਰੂਬਰੂ ਹੋਣਗੇ, ਕਿਉਂਕਿ ਧੁੰਦ ਦਾ ਚੱਕਰ ਆ।
ਆ ਰਹੇ ਨੇ, ਧੁੰਦ ਬਹੁਤ ਆ।
ਮੈਂ 2 ਘੰਟੇ ਪਹਿਲਾਂ ਤਾਂ ਤੁਰ ਪਿਆ ਸੀ ਤੇ ਮੈਨੂੰ ਬਾਈ ਕਹਿੰਦਾ ਯਾਰ ਪਹੁੰਚ ਜੀ, ਕਹਿੰਦਾ ਯਾਰ ਤੂੰ ਨਾ ਲੇਟ ਹੋ ਗਈ। ਯਾਸਰ ਭਾਈ ਦਾ ਮੈਨੂੰ ਫੋਨ ਆਇਆ, ਕਹਿੰਦਾ ਬਾਈ ਪਹੁੰਚ ਜਾਈ।
ਅੱਛਾ,
ਇੱਧਰ ਬਾਈ ਆ ਕਹਿੰਦਾ
ਯਾਸਰ ਬਾਈ ਦੀ ਮੈਂ ਕਿਹਾ ਆਪਾਂ ਇੰਟਰੋਡਿਊਸ ਕਰ ਰਹੇ ਹਾਂ ਯਾਸਰ ਬਾਈ ਨੂੰ, ਉਹ ਵੀ ਜ਼ਰੂਰ ਦੱਸ ਦਿਓ।
ਆ ਮੈਂ ਬਾਈ ਆਪਣੇ ਜ਼ੋਰਦਾਰ ਤਾੜੀਆਂ ਮਾਰੋ ਯਾਰ। ਪਤਾ ਕੀ ਗੱਲ ਆ, ਇੱਕ ਸੀਗਾ ਕਲੀਆਂ ਦਾ ਬਾਦਸ਼ਾਹ ਕੁਲਦੀਪ ਮਾਣਕ ਸਾਹਿਬ, ਤੇ ਇਹ ਬਾਈ ਹੈਗਾ ਟੱਪਿਆਂ ਦਾ ਬਾਦਸ਼ਾਹ ਯਾਸਰ ਸਾਹਿਬ। ਕੀ ਬਾਤ ਹੈ, ਸਾਡਾ ਟੱਬਰ ਤੁਹਾਡਾ ਫੈਨ ਆ ਮਹਾਰਾਜ। ਤੇ ਲਵ you ਭਾਜੀ, ਹੈਨਾ।
ਚਲੋ ਬਾਕੀ ਸਾਰੀ ਫਿਲਮ ਖਤਮ ਹੋਣ ਤੋਂ ਬਾਅਦ ਸਾਰੇ ਗੱਲ ਕਰਾਂਗੇ, ਸਾਰੇ ਫਿਲਮ ਹੋਣ ਤੋਂ ਬਾਅਦ।
ਆਓ ਆਓ ਭਾਈ ਯਾਸਰ ਭਾਈ ਆਜੋ, ਆਓ ਭਾਜੀ, ਆਓ ਭਾਜੀ।
ਆ ਜਾਓ ਭਾਜੀ, ਤੁਸੀਂ ਕਰ ਲਓ, ਕਰ ਲਓ, ਬੋਲੋ ਕੁਝ, ਬੋਲੋ ਇੱਕ ਅੱਧਾ ਵਰਡ
ਨਹੀਂ ਇੱਕ ਅੱਧਾ ਕਿਉਂ, ਸਾਰੇ ਬੋਲਣਗੇ।
ਬੋਲੋ, ਬੋਲੋ ਭਾਜੀ, ਨਹੀਂ ਐ ਨਾ ਕਰੋ,
ਬਾਬਾ ਜੀ, ਬਾਬਾ ਜੀ
ਬੋਲਦਾ ਸਭ ਕੁਝ ਦਿੱਤਾ ਵੱਡੇ ਭਾਈ ਨੇ।
ਬੋਲ ਦੋ, ਕੋਈ ਗੱਲ ਨਹੀਂ, ਬੋਲੋ।
ਮੈਂ ਬਸ ਇਹੀ ਬੋਲ ਸਕਦਾ ਕਿ ਫਿਰ ਤੁਸੀਂ ਵੇਖਣ ਆ ਜਾਣਾ, ਤੁਸੀਂ ਵੇਖਣ ਆ ਜਾਣਾ, ਉਹ 26 ਨੂੰ ਫਿਲਮ ਆਪਣੀ ਆਉਣੀ lambran da laana.
ਜਾਣਾ ਦਾ ਲਾਣਾ,
Thank you very much,
Thank you so much.
ਕੀ ਬਾਤ ਹੈ।
ਬਹੁਤ ਬਹੁਤ ਧੰਨਵਾਦ।
ਅੱਛਾ ਜੀ, ਇੱਕ ਗੱਲ ਆ ਵੀ ਪੂਰਨਮਾਸ਼ੀ ਹੈ 26 ਤਰੀਕ ਨੂੰ, ਤੇ ਪੂਰਨਮਾਸ਼ੀ ਤੁਹਾਨੂੰ ਪਤਾ ਹੈ ਫਿਰ ਤੋਂ ਆਪੋ ਆਪਣੀ ਮਾਸੀ ਨੂੰ ਯਾਦ ਕਰਕੇ ਤੇ ਪੂਰਨਮਾਸੀ ਨੂੰ ਆ ਜੀਓ ਤੇ ਫਿਲਮ ਆਉਣੀ ਆ lambran da laana.
ਲੰਬੜਾਂ ਦੇ ਲਾਣੇ ਚ ਲੰਬੜਾ।
ਚਲੋ ਸਰ।